ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਿਨਾਂ ਕੈਮੀਕਲ ਤੋਂ ਪੰਜ ਮਿੰਟ, ਪੰਜ ਤੋਂ ਸੱਤ ਮਿੰਟ ਵਿੱਚ ਤਿਆਰ ਹੋਣ ਵਾਲਾ ਅੰਗੂਰਾਂ ਦਾ ਜੂਸ ਤਿਆਰ ਕਰਾਂਗੇ। ਇਹ ਜੀ ਆਪਾਂ ਮਿਕਸੀ ਜਾਰ ਨਾਲ ਵੀ ਤਿਆਰ ਕਰਾਂਗੇ ਤੇ ਬਿਨਾਂ ਮਿਕਸੀ ਜਾਰ ਤੋਂ ਵੀ, ਤੇ ਝਟਪਟ ਹੀ ਬਣ ਕੇ ਤਿਆਰ ਹੋ ਜਾਏਗਾ, ਬਹੁਤ ਹੀ ਸਵਾਦਿਸ਼ਟ ਲੱਗੇਗਾ। ਜਦੋਂ ਵੀ ਦਿਲ ਕਰੇ ਤਾਂ ਝਟਪਟ ਹੀ ਇਹ ਬਣਾ ਲਓ। ਅੰਗੂਰ ਘਰ ਵਿੱਚ ਹੀ ਲੱਗੇ ਸੀ, ਮੈਂ ਕਿਹਾ ਕਿਉਂ ਨਾ ਅੰਗੂਰਾਂ ਨੂੰ ਤੋੜ ਕੇ ਜੂਸ ਹੀ ਤਿਆਰ ਕੀਤਾ ਜਾਵੇ, ਨਾਲੇ ਤੁਹਾਨੂੰ ਵਿਧੀ ਦੱਸੀ ਜਾਵੇ ਜੀ। ਪੰਜ ਤੋਂ ਸੱਤ ਮਿੰਟ ਲੱਗਦੇ ਆ, ਬਿਨਾਂ ਕੈਮੀਕਲ ਤੋਂ ਜੂਸ ਮਿਲ ਜੇਗਾ। ਰੀਅਲ ਦੀ ਜੂਸ ਦੀ ਜਿਹੜੀ ਬੋਤਲ ਲੈ ਕੇ ਆਉਂਦੇ ਆ ਆਪਾਂ, ਉਹ ਨਿਰੇ ਕੈਮੀਕਲ ਹੁੰਦੇ ਆ। ਵੈਸੇ ਵੀ ਡੱਬਾ ਬੰਦ ਜੂਸ ਕਦੇ ਵੀ ਨਹੀਂ ਪੀਣਾ ਚਾਹੀਦਾ ਆਪਾਂ ਨੂੰ। ਉਹਦੇ ਵਿੱਚ ਫਰੂਟ ਨਾਮ ਦੀ ਤਾਂ ਕੋਈ ਚੀਜ਼ ਨਹੀਂ, ਸਿਰਫ ਇੱਕ ਕਲਰ ਹੁੰਦੇ ਆ ਤੇ ਇੱਕ ਕੈਮੀਕਲ ਹੁੰਦੇ ਆ। ਤੇ ਇਹ ਸਾਰੇ ਅੰਗੂਰ ਆਪਾਂ ਲੈ ਲਏ, ਇਹਨਾਂ ਨੂੰ ਆਪਾਂ ਧੋ ਬਣਾ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਅਲੱਗ ਕਰ ਲਾਂਗੇ ਅੰਗੂਰਾਂ ਦੇ ਜਿਹੜੇ ਦਾਣੇ ਨੇ। ਸ਼ੁੱਧ ਤੇ ਪਿਓਰ ਜੂਸ ਤੇ ਬਹੁਤ ਹੀ ਸਸਤੇ ਵਿੱਚ ਇਹ ਜੂਸ ਬਣ ਕੇ ਤਿਆਰ ਹੋ ਜਾਏਗਾ। ਤਿੰਨ ਤਰ੍ਹਾਂ ਦਾ ਤੁਹਾਨੂੰ ਜੂਸ ਦੱਸਾਂਗੇ, ਦੋ ਜੂਸ ਹੋਣਗੇ, ਇੱਕ ਸ਼ਰਬਤ ਹੋਏਗਾ ਤੇ ਬਹੁਤ ਹੀ ਆਸਾਨ ਤਰੀਕਾ ਹੈ। ਇੰਨੇ ਅੰਗੂਰਾਂ ਤੋਂ ਆਪਾਂ ਤਿੰਨ ਤਰ੍ਹਾਂ ਦਾ ਜੂਸ ਤਿਆਰ ਕਰ ਸਕਦੇ, ਦੋ ਤਰ੍ਹਾਂ ਦਾ ਜੂਸ ਤੇ ਇੱਕ ਸ਼ਰਬਤ, ਜਿਹੜਾ ਆਪਾਂ ਮਸ਼ੀਨ ਤੋਂ ਬਿਨਾਂ ਤਿਆਰ ਕਰ ਸਕਦੇ ਹਾਂ। ਉਹ ਆਪਾਂ ਬੱਚੇ ਨੂੰ ਦੇ ਸਕਦੇ ਹਾਂ, ਬਜ਼ੁਰਗ ਨੂੰ ਦੇ ਸਕਦੇ ਜਿਨ੍ਹਾਂ ਦੇ ਦੰਦ ਨਹੀਂ ਹੈਗੇ। ਤੇ ਜਿਹੜਾ ਆਪਾਂ ਮਸ਼ੀਨ ਨਾਲ, ਉਹਦੇ ਵਿੱਚ ਹੀ ਸਾਰਾ ਕੁਝ ਹੋਏਗਾ, ਮਿਕਸੀ ਜਾਰ ਨਾਲ ਫਾਈਬਰ ਹੋਏਗਾ ਬਹੁਤ ਜ਼ਿਆਦਾ ਤੇ ਬਹੁਤ ਜ਼ਿਆਦਾ ਸਿਹਤ ਲਈ ਜੀ ਵਧੀਆ ਹੋਏਗਾ ਜੂਸ, ਕਿਉਂਕਿ ਆਪਾਂ ਪਿਓਰ ਅੰਗੂਰਾਂ ਤੋਂ ਹੀ ਤਿਆਰ ਕਰ ਲਿਆ, ਹੋਰ ਕੋਈ ਵੀ ਚੀਜ਼ ਉਹਦੇ ਵਿੱਚ ਆਪਾਂ ਵਰਤੋਂ ਨਹੀਂ ਕਰਾਂਗੇ। ਤੇ ਬਣੇਗਾ ਵੀ ਜੀ ਕਲਰ ਪੂਰਾ ਬਲੈਕ ਆਵੇਗਾ, ਪੂਰਾ ਵਧੀਆ। ਇਹ ਆਪਾਂ ਅੰਗੂਰ ਲੈ ਲਏ, ਇਹਦੇ ਵਿੱਚ ਆਪਾਂ ਬਰਫ਼ ਪਾ ਲਈ ਤੇ ਦੂਜਾ ਜਿਹੜਾ ਹੱਥ ਨਾਲ ਤਿਆਰ ਕਰਨਾ ਹੈ, ਉਹ ਆਪਾਂ ਇੱਕ ਬਾਉਲ ਵਿੱਚ ਅੰਗੂਰ ਲੈ ਲਏ ਤੇ ਮੈਸ਼ਰ ਦੀ ਮਦਦ ਨਾਲ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰ ਲਾਂਗੇ। ਇਹ ਵੀ ਜੀ ਪੰਜ ਤੋਂ ਸੱਤ ਮਿੰਟ ਵਿੱਚ ਤਿਆਰ ਹੋ ਜਾਏਗਾ। ਤੁਹਾਡੇ ਕੋਲ ਮੈਸ਼ਰ ਨਹੀਂ ਹੈਗਾ, ਜਿਹੜੀ ਮਧਾਣੀ ਹੁੰਦੀ ਸਾਗ ਘੋਟਣ ਵਾਲੀ, ਉਹ ਵੀ ਲੈ ਸਕਦੇ ਹੋ। ਗਲਾਸ ਦਾ ਪੁੱਠਾ ਪਾਸਾ ਜਾਂ ਕੌਲੀ ਦਾ ਪੁੱਠਾ ਪਾਸਾ, ਉਹਦੇ ਨਾਲ ਵੀ ਇਹ ਤਿਆਰ ਹੋ ਜਾਂਦਾ ਹੈ। ਬਹੁਤ ਹੀ ਜੀ ਆਸਾਨ ਤਰੀਕਾ ਹੈ। ਬੇਬੀ ਫੂਡ ਆ ਇੱਕ ਸਾਲ ਦੇ ਬੱਚੇ ਲਈ ਜਾਂ ਬਜ਼ੁਰਗ ਜਿਹੜੇ ਨੇ ਜਿਨ੍ਹਾਂ ਦੇ ਦੰਦ ਨਹੀਂ ਹੈਗੇ, ਉਹਨਾਂ ਨੂੰ ਇਹ ਤੁਸੀਂ ਜੂਸ ਤਿਆਰ ਕਰਕੇ ਦੋ ਤਰ੍ਹਾਂ ਦਾ ਦੇ ਸਕਦੇ ਹੋ। ਤੇ ਇਹ ਜਿਹੜਾ ਆਪਾਂ ਇੱਕ ਇਹਦਾ ਸ਼ਰਬਤ ਵੀ ਤਿਆਰ ਕਰਨ ਦੀ ਵਿਧੀ ਦੱਸਾਂਗੇ। ਇਹਦੇ ਵਿੱਚ ਮੈਂ ਹੁਣ ਬਰਫ਼ ਪਾ ਲਈ ਹੈ ਤੇ ਇਹ ਬੱਚੇ ਦਾ ਤੇ ਬਜ਼ੁਰਗ ਦਾ ਜੂਸ ਆ ਆਪਾਂ ਤਿਆਰ ਕਰਨ ਦੀ। ਇਹਦੇ ਵਿੱਚ ਨਾ ਆਪਾਂ ਮਿੱਠੇ ਦੀ ਵਰਤੋਂ ਕਰਾਂਗੇ, ਜਿਵੇਂ ਇਹਦਾ ਹੈਗਾ ਇਹ ਸ਼ੂਗਰ ਜਿੰਨੀ ਕਿ ਇਹਦੇ ਵਿੱਚ ਕੁਦਰਤੀ ਤੌਰ ਤੇ ਆ, ਉਹੀ ਇਹਦੇ ਵਿੱਚ ਰਹਿਣ ਦਿਆਂਗੇ। ਤੇ ਇਹ ਜਿਹੜਾ ਮਿਕਸੀ ਜਾਰ ਵਿੱਚ ਆ, ਇਹਦੇ ਵਿੱਚ ਆਪਾਂ ਬਰਫ਼ ਪਾ ਲਈ ਤੇ ਥੋੜੀ ਜਿਹੀ ਆਪਾਂ ਮਿਸ਼ਰੀ ਪਾਵਾਂਗੇ। ਇਹ ਆਪਾਂ ਬੱਚਿਆਂ ਲਈ ਤਿਆਰ ਕਰ ਰਹੇ ਹਾਂ। ਤੇ ਇਹ ਜੀ ਝਟਪਟ ਹੀ ਲਓ ਜੀ, ਆਪਾਂ ਇਹਨੂੰ ਦੋ ਤਿੰਨ ਵਾਰ ਚਲਾਇਆ ਤੇ ਵਧੀਆ ਬਣ ਗਿਆ ਜੂਸ।
ਪੂਰਾ ਫਾਈਬਰ ਆ, ਪੂਰਾ ਵਧੀਆ ਹੈ। ਇਹ ਜੂਸ ਆਪਣਾ ਤਿਆਰ ਹੋ ਗਿਆ ਹੈ ਤੇ ਠੰਡਾ ਠੰਡਾ ਜਦੋਂ ਵੀ ਦਿਲ ਕਰੇ, ਮਹਿਮਾਨ ਘਰ ਚ ਆਉਂਦੇ ਆ ਜਾਂ ਬੱਚਿਆਂ ਨੂੰ ਖੁਸ਼ ਕਰੋ ਜੀ ਇਹ ਜੂਸ ਪਿਲਾ ਕੇ। ਇਹ ਜੀ ਜਿਹੜਾ ਆਪਾਂ ਜੂਸ ਤਿਆਰ ਕਰ ਰਹੇ ਹਾਂ ਹੱਥ ਨਾਲ, ਬੱਚੇ ਲਈ ਜਾਂ ਬਜ਼ੁਰਗ ਲਈ, ਕਈ ਵਾਰੀ ਮਸ਼ੀਨ ਵੀ ਨਹੀਂ ਹੁੰਦੀ ਘਰ ਵਿੱਚ, ਕਈ ਵਾਰੀ ਖਰਾਬ ਵੀ ਹੁੰਦੀ ਹੈ, ਜੂਸ ਪੀਣ ਨੂੰ ਦਿਲ ਕਰਦਾ ਵੀ ਤੁਸੀਂ ਪੀ ਸਕਦੇ ਹੋ। ਤੇ ਇਹਨੂੰ ਆਪਾਂ ਮੈਸ਼ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਕਰਨਾ ਹੈ ਤਾਂ ਕਿ ਜਿਹੜਾ ਰਸ ਆ ਉਹ ਚੰਗੀ ਤਰ੍ਹਾਂ ਆ ਸਕੇ ਤੇ ਠੰਡਾ ਵੀ ਰਵੇ। ਠੰਡੇ ਲਈ ਆਪਾਂ ਇਹਦੇ ਵਿੱਚ ਬਰਫ਼ ਪਾ ਲਈਏ। ਜਿੰਨਾ ਕਿ ਠੰਡਾ ਚਾਹੀਦਾ ਤੁਹਾਨੂੰ ਉਨੀ ਕੁ ਤੁਸੀਂ ਬਰਫ਼ ਪਾ ਸਕਦੇ ਹੋ। ਤੇ ਜੀ ਬਾਜ਼ਾਰ ਦੇ ਡੱਬਾ ਬੰਦ ਜਿਹੜੇ ਜੂਸ ਨੇ ਉਹਨਾਂ ਨਾਲੋਂ ਤਾਂ ਬਹੁਤ ਵਧੀਆ। ਤੇ ਇਹਨੂੰ ਆਪਾਂ ਹੁਣ ਪੁਣ ਲਾਂਗੇ ਜੂਸ ਨੂੰ ਜਿੰਨਾ ਵੀ ਤਿਆਰ ਹੋਇਆ। ਲਓ ਜੀ, ਇਹ ਤੁਹਾਡਾ ਬਿਲਕੁਲ ਪਿਓਰ ਬਿਨਾਂ ਪਾਣੀ ਤੋਂ ਇਹ ਜੂਸ ਤੁਹਾਡਾ ਤਿਆਰ ਹੋ ਗਿਆ, ਬਿਨਾਂ ਮਿੱਠੇ ਤੋਂ। ਇਹ ਸ਼ੂਗਰ ਵਾਲੇ ਰੋਗੀ ਵੀ ਇਹਨੂੰ ਲੈ ਸਕਦੇ ਆ। ਵੈਸੇ ਵੀ ਸਿਹਤ ਵਾਸਤੇ ਅੰਗੂਰ ਬਹੁਤ ਵਧੀਆ ਹੁੰਦੇ ਆ। ਇਹਨੂੰ ਥੋੜ੍ਹਾ ਜਿਹਾ ਆਪਾਂ ਇਸ ਤਰ੍ਹਾਂ ਪ੍ਰੈਸ ਕਰ ਲਾਂਗੇ ਤੇ ਜੂਸ ਹੋਰ ਨਿਕਲ ਗਏ। ਲਓ ਜੀ, ਇਹ ਤੁਹਾਡਾ ਜੂਸ ਤਿਆਰ ਹੋ ਗਿਆ। ਇਹਨੂੰ ਹੁਣ ਆਪਾਂ ਕੱਪ 'ਚ ਤੁਹਾਨੂੰ ਦੱਸਦੇ ਹਾਂ। ਦੇਖੋ, ਇਹਦਾ ਵੀ ਕਲਰ ਕਿੰਨਾ ਵਧੀਆ ਆਇਆ ਹੈ ਤੇ ਹੱਥ ਨਾਲ ਜਿਹੜਾ ਤਿਆਰ ਕੀਤਾ ਉਹ ਜੂਸ ਆ। ਤੇ ਹੁਣ ਜਿਹੜਾ ਇਹ ਬਚ ਗਿਆ, ਇਹਦਾ ਆਪਾਂ ਸ਼ਰਬਤ ਬਣਾ ਲਾਂਗੇ। ਆਪਾਂ ਤਿੰਨ ਚੀਜ਼ਾਂ ਬਣਾ ਲਈਆਂ, ਦੋ ਤਰ੍ਹਾਂ ਦੇ ਜੂਸ ਤੇ ਇੱਕ ਆਪਾਂ ਸ਼ਰਬਤ ਹੈ। ਇਹ ਸਾਰਾ ਆਪਾਂ ਜਿਹੜਾ ਵੀ ਹੈਗਾ ਇਹ ਮਿਕਸੀ ਜਾਰ ਵਿੱਚ ਪਾ ਦਾਂਗੇ ਕਿਉਂਕਿ ਨਿਰਾ ਫਾਈਬਰ ਆ। ਤੇ ਇਹਦੇ ਵਿੱਚ ਆਪਾਂ ਤੁਸੀਂ ਮਿੱਠਾ ਪਾ ਲਓ, ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਤੁਸੀਂ ਮਿੱਠਾ ਪਾ ਲਓ, ਮਿਸ਼ਰੀ ਪਾ ਲਓ, ਸ਼ੱਕਰ ਪਾ ਲਓ, ਜੋ ਵੀ ਤੁਹਾਡਾ ਦਿਲ ਕਰਦਾ ਹੈ। ਤੇ ਇਹ ਤੁਹਾਡਾ ਸ਼ਰਬਤ ਤਿਆਰ ਹੋ ਗਿਆ, ਬਹੁਤ ਹੀ ਵਧੀਆ, ਬਹੁਤ ਹੀ ਸਵਾਦਿਸ਼ਟ, ਬਹੁਤ ਹੀ ਸਿਹਤਮੰਦ। ਤੇ ਇਹਦੇ ਵਿੱਚ ਪਾਣੀ ਪਾ ਕੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਪਾ ਲਿਆ ਆਪਾਂ ਤੇ ਇਹ ਜੀ ਆਪਣਾ ਸ਼ਰਬਤ ਤਿਆਰ ਹੋ ਗਿਆ। ਜਿੰਨੇ ਮਰਜ਼ੀ ਤੁਸੀਂ ਗਲਾਸ ਬਣਾ ਲਓ ਇਹਦੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।